ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਚੌਦਾਂ ਸਾਲ ਦਾ ਬੱਚਾ ਐਰੋਪਲੇਨ ਦੇ ਲੈਂਡਿੰਗ ਬਾਕਸ ਦੇ ਵਿੱਚ ਬੈਠ ਕੇ ਕਾਬਲ ਤੋਂ ਦਿੱਲੀ ਏਅਰਪੋਰਟ ਤੱਕ ਪਹੁੰਚ ਗਿਆ। ਆਪਣੇ ਆਪ ਦੇ ਵਿੱਚ ਇੱਕ ਵੱਡਾ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਆਖਰਕਾਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਕਿਉਂਕਿ ਦੱਸ ਦਈਏ ਕਿ ਚੁਰਾਨਵੇਂ ਮਿੰਟ ਦਾ ਇਹ ਜਿਹੜਾ ਸਫ਼ਰ ਸੀਗਾ, ਤਾਂ ਇਸ ਬੱਚੇ ਦੇ ਵੱਲੋਂ ਜਿਹੜਾ ਆ ਉਹ ਸਫ਼ਰ ਤੈਅ ਕੀਤਾ ਗਿਆ। ਤਾਂ ਇਸ ਦੀ ਜਦੋਂ ਪਤਾ ਉਦੋਂ ਚੱਲਦਾ ਹੈ ਕਿ ਜਦੋਂ ਦਿੱਲੀ ਏਅਰਪੋਰਟ ਤੇ ਜਦੋਂ ਜਹਾਜ਼ ਲੈਂਡ ਹੁੰਦਾ ਆ, ਤਾਂ ਇਸ ਜਹਾਜ਼ ਦੇ ਆਸੇ-ਪਾਸੇ ਇਸ ਬੱਚੇ ਨੂੰ ਦੇਖਿਆ ਜਾਂਦਾ ਆ। ਤਾਂ ਏਅਰਪੋਰਟ ਅਥਾਰਟੀ ਵੱਲੋਂ ਜਦੋਂ ਇਸ ਬੱਚੇ ਨੂੰ ਦੇਖਿਆ ਜਾਂਦਾ ਤਾਂ ਇਸ ਨੂੰ ਫੜ ਲਿੱਤਾ ਜਾਂਦਾ, ਤਾਂ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪੁੱਛਗਿੱਛ ਦੇ ਵਿੱਚ ਸਾਹਮਣੇ ਇਹ ਆਉਂਦਾ ਹੈ ਕਿ ਇਹ ਬੱਚਾ ਕਹਿੰਦਾ ਹੈ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਆਖਿਰਕਾਰ ਇਹ ਸਫ਼ਰ, ਇਸ ਤਰ੍ਹਾਂ ਸਫ਼ਰ ਕਰਨ ਦਾ ਆਖਿਰਕਾਰ ਕੀ ਮਜ਼ਾ ਹੈ। ਸਿਰਫ ਇਹ ਇੰਨਾ ਕੁ ਮਜ਼ਾ ਲੈਣ ਵਾਸਤੇ ਇਸ ਬੱਚੇ ਨੇ ਆਪਣੀ ਜਾਨ ਵੀ ਖਤਰੇ 'ਚ ਪਾਈ। ਪਰ ਲੇਕਿਨ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਖਿਰਕਾਰ ਬੱਚਾ ਉੱਥੋਂ ਤੱਕ ਪਹੁੰਚ ਕਿੱਥੇ ਗਿਆ, ਕਿਉਂਕਿ ਲਗਾਤਾਰ ਇੰਨੀ ਸਿਕਿਉਰਿਟੀ ਹੁੰਦੀ ਆ, ਇੰਨਾ ਸਭ ਕੁਝ ਹੁੰਦਾ, ਪਰ ਉਸ ਸਿਕਿਉਰਿਟੀ ਦੇ ਮੱਦੇਨਜ਼ਰ ਤਾਂ ਇਹ ਬੱਚਾ ਐਰੋਪਲੇਨ ਤੱਕ ਪਹੁੰਚ ਜਾਂਦਾ ਹੈ, ਤਾਂ ਉਹਦੇ ਲੈਂਡਿੰਗ ਬਾਕਸ ਦੇ ਵਿੱਚ ਜਾ ਕੇ ਬੈਠ ਜਾਂਦਾ ਆ, ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਉਹ ਖੜੇ ਕਰਦਾ ਹੈ। ਪਰ ਲੇਕਿਨ ਜਦੋਂ ਇਹ ਬੱਚੇ ਨੂੰ ਫੜ ਲਿੱਤਾ ਜਾਂਦਾ, ਇਸ ਦੀ ਪੁੱਛਗਿੱਛ ਕੀਤੀ ਜਾਂਦੀ, ਉਸ ਤੋਂ ਬਾਅਦ ਜਿਸ ਹਵਾਈ ਜਹਾਜ਼ ਦੇ ਵਿੱਚ ਇਹ ਆਇਆ ਹੁੰਦਾ ਆ, ਤਾਂ ਉਸ ਹਵਾਈ ਜਹਾਜ਼ ਦੀ ਜਿਹੜੀ ਉਹ ਪੂਰੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਕੋਈ ਵੀ ਐਸੀ ਕੋਈ ਚੀਜ਼ ਨਹੀਂ ਮਿਲਦੀ ਜਿਹਦੇ ਕਾਰਨ ਇਸ ਨੂੰ ਜਿਹੜਾ ਆ ਉਹ ਅਰੈਸਟ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਏਅਰਪੋਰਟ ਅਥਾਰਟੀ ਵੱਲੋਂ ਉਸੇ ਹੀ ਹਵਾਈ ਜਹਾਜ਼ ਦੇ ਜਿਹੜਾ ਕਾਬੁਲ ਜਾਣਾ ਹੁੰਦਾ ਹੈ ਹਵਾਈ ਜਹਾਜ਼, ਉਸੇ ਜਹਾਜ਼ ਦੇ ਵਿੱਚ ਬਿਠਾ ਕੇ ਇਸ ਨੂੰ ਵਾਪਸ ਜਿਹੜਾ ਆ ਉਹ ਕਾਬੁਲ ਭੇਜ ਦਿੱਤਾ ਜਾਂਦਾ ਹੈ।